ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ, ਉਹਦੇ ਰੰਗ, ਉਹਦੀਆਂ ਖੇਡਾਂ, ਜਿਵੇਂ ਪਹਾੜਾਂ 'ਚੋਂ, ਪੱਥਰਾਂ 'ਚੋਂ ਸੋਨਾ, ਚਾਂਦੀ, ਹੀਰੇ ਜਾਂ ਹੋਰ ਕਈ ਤਰ੍ਹਾਂ ਦੇ ਨਗ, ਕਈ ਤਰ੍ਹਾਂ ਦੇ ਕ੍ਰਿਸਟਲ ਨਿਕਲਦੇ ਨੇ, ਉਸੇ ਤਰ੍ਹਾਂ ਮੋਤੀ ਇਹ ਵੀ ਇੱਕ ਖਾਸ ਕੀਮਤ ਰੱਖਦੇ ਆ। ਇਹ ਪਾਣੀ ਦੇ ਥੱਲੇ ਰਹਿਣ ਵਾਲੇ ਸਿੱਪੀਆਂ, ਸ਼ੰਖ, ਉਹਨਾਂ ਦੇ ਵਿੱਚੋਂ ਪੈਦਾ ਹੁੰਦੇ ਨੇ। ਹੈ ਸਾਰੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਖੇਡ ਰਚਾਈ ਹੋਈ ਆ। ਦੇਖੋ ਨਾ ਵੀ ਕਿਵੇਂ ਪਾਣੀ ਦੇ ਵਿੱਚ ਰਹਿਣ ਵਾਲੀ ਇੱਕ ਸਿੱਪੀ ਦੇ ਢਿੱਡ ਦੇ ਵਿੱਚ ਇੰਨੇ ਸੋਹਣੇ ਮੋਤੀ ਬਣਦੇ ਆ ਤੇ ਇਹ ਮੋਤੀਆਂ ਦੀ ਫਿਰ ਗਲ ਦੀ ਮਾਲਾ, ਗਲ ਦਾ ਹਾਰ ਬਣਾਉਂਦੇ ਆ ਲੋਕ। ਉਹਦੀਆਂ ਰਚਾਈਆਂ ਸਾਰੀਆਂ ਖੇਡਾਂ ਹੀ ਨੇ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਉਸ ਬੇਅੰਤ ਨੇ ਰੇਤੇ ਦਾ ਇੱਕ ਕਿਣਕਾ ਵੀ ਜੇ ਬਣਾਇਆ, ਰੇਤੇ ਦੇ ਇੱਕ ਕਿਣਕੇ ਨੂੰ ਵੀ ਜੇ ਜਨਮ ਦਿੱਤਾ, ਤਾਂ ਉਹਦੇ ਪਿੱਛੇ ਵੀ ਕੋਈ ਨਾ ਕੋਈ ਕਾਰਨ ਆ। ਸਾਨੂੰ ਨਹੀਂ ਪਤਾ, ਉਹ ਗੱਲ ਵੱਖਰੀ ਆ, ਪਰ ਇਹ ਸੱਚ ਆ ਕਿ ਹਰ ਚੀਜ਼ ਕਿਸੇ ਨਾ ਕਿਸੇ ਕਾਰਨ ਕਰਕੇ ਹੁੰਦੀ ਆ, ਕਿਉਂਕਿ ਪਰਮਾਤਮਾ ਬਿਨਾਂ ਮਤਲਬ ਤੋਂ ਕੋਈ ਚੀਜ਼ ਪੈਦਾ ਨਹੀਂ ਕਰਦਾ। ਸੋ ਉਸ ਬੇਅੰਤ ਦੀਆਂ ਖੇਡਾਂ ਨੂੰ ਦੇਖ ਕੇ, ਉਹਦੇ ਰੰਗਾਂ ਨੂੰ ਦੇਖ ਕੇ ਉਹਦੇ ਗੁਣ ਗਾਇਆ ਕਰੋ, ਉਹਦਾ ਨਾਂ ਲਿਆ ਕਰੋ। ਦੇਖਿਓ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦਾ, ਦੇਖਣ ਦਾ, ਸੋਚਣ ਦਾ ਨਜ਼ਰੀਆ ਹੀ ਬਦਲ ਜਾਂਦਾ। ਇਕੱਲੇ ਫੁੱਲਾਂ 'ਚੋਂ ਨਹੀਂ, ਦਰਖਤ ਦੀਆਂ ਟਾਹਣੀਆਂ 'ਚੋਂ, ਡੰਡੀਆਂ 'ਚੋਂ, ਪੱਤਿਆਂ 'ਚੋਂ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਆ। ਫਿਰ ਤੁਹਾਨੂੰ ਹਰ ਇੱਕ ਸ਼ੈ ਦੇ ਵਿੱਚੋਂ ਪਰਮਾਤਮਾ ਦੇ ਬੋਲ ਸੁਣਦੇ ਆ। ਉਹਦਾ ਨਾਂ ਲੈ ਕੇ ਦੇਖੋ, ਬੜਾ ਆਨੰਦ ਆਉਂਦਾ। ਧੰਨਵਾਦ।